ਇਹ ਫਰੰਟ ਔਗਰ ਲੱਗੇ ਆ ਜੀ ਚੌਦਾਂ ਤੋਂ ਸੋਲਾਂ ਇੰਚੀ ਕਰਨ, ਤੇ ਬਾਕੀ ਕਿਸੇ ਵੀਰ ਨੂੰ ਚਾਹੀਦਾ ਹੋਊ, ਇਹ ਸੇਲ ਹੈ, ਵਧੀਆ ਕੰਡੀਸ਼ਨ ਹੈ, ਕਿਤੋਂ ਗਲਿਆ ਖਰਿਆ ਨਹੀਂ ਹੋਇਆ। ਸਾਰਾ ਸਮਾਨ ਸੱਪਾ ਕੱਢ ਲਿਆ, ਇਹਨੂੰ ਖਿੱਚਦੇ ਆ ਹੁਣ। ਇੱਕ ਲਾਉਣੀ ਆ ਮੋਟਰ। ਬਾਕੀ ਤਾਂ ਸਹੀ ਚੱਲਦਾ ਸੀ ਕੰਮ, ਤੇ ਐਤਕੀ ਥੋੜ੍ਹਾ ਜਿਹਾ ਨਾ ਹੈਵਲ ਨੇ ਤੰਗ ਜਿਹਾ ਕੀਤਾ। ਉਹ ਵੀ ਜਿਹੜੇ ਬੱਤੀ ਦੋ ਸੌ ਅੱਠ ਦੇ ਬੈਰਿੰਗ ਹੁੰਦੇ ਨੇ, ਉਹ ਗੁੱਲੇ ਦਾ ਸਾਈਡ ਡਾਊਨ ਹੋਣ ਕਰਕੇ ਤੇ ਇੱਕ ਦੋ ਵਾਰੀ ਉਹਨੇ ਹੈੱਡ ਜਾ ਤੋੜਿਆ। ਉਦੋਂ ਬਾਅਦ ਫਿਰ ਇਹ ਇੱਕ ਮੋਟਰ ਦਾ ਇਹ ਵਾਧਾ ਹੁੰਦਾ ਵੀ ਇੱਕ ਤਾਂ ਬਲੇਡ ਬਲੂਡ ਨਹੀਂ ਛੇਤੀ ਟੁੱਟਦਾ, ਜੇ ਕੋਈ ਡੱਕਾ ਡੁੱਕਾ ਜਾਂ ਕੁਛ ਵੀ ਆ ਗਿਆ ਤੇ ਬਚਦੇ ਬਚਦਾ, ਜਾਣੀ ਕਿ ਇਹਨੇ ਤਾਂ ਫਿਰ ਚਾਹੇ ਲੱਤ ਹੈ ਚਾਹੇ ਬਾਂਹ, ਇਹਨੇ ਤਾਂ ਵੱਢ ਕੇ ਖੜ੍ਹਨਾ। ਉਹਦਾ ਜਾਣੀ ਕਿ ਫਾਇਦਾ ਹੀ ਫਾਇਦਾ, ਨਾ ਹੈੱਡ ਹੁੱਡ ਟੁੱਟੇ ਨਾ ਕੋਈ ਬਲੇਡ ਟੁੱਟੇ। ਵੈਸੇ ਕਦੇ ਟੁੱਟਿਆ ਵੀ ਨਹੀਂ ਸੀ ਹੈੱਡ ਹੁੱਡ, ਤੇ ਉਹਦਾ ਸਾਈਡ ਡਾਊਨ ਹੋਣ ਕਰਕੇ ਉਹਦੇ ਕਰਕੇ ਐਤਕੀ ਇੱਕ ਦੋ ਖੜਤਾਂ ਪਈਆਂ, ਉਹ ਵੀ ਇਹਦੀਆਂ ਇਕੱਲੇ ਦੀਆਂ। ਤੇ ਫਿਰ ਸੋਚਿਆ ਵੀ ਚੱਲ ਮੋਟਰ ਹੀ ਲਾ ਦਿੰਦੇ ਆ ਬਿੰਦੇ ਬਿੰਦੇ ਨਾਲ। ਬਾਕੀ ਔਗਰ ਕਿਸੇ ਨੂੰ ਚਾਹੀਦਾ ਹੋਊ ਤਾਂ ਜ਼ਰੂਰ ਕੰਟੈਕਟ ਕਰਿਓ, ਵਧੀਆ ਕੰਡੀਸ਼ਨ ਹੈ।
ਅੱਛਾ। ਆਹੋ, ਕਢਵਾ ਲਓ ਹੁਣ ਫਿਰ ਕਣਕ ਵੱਢਣ ਦੀ ਛੁੱਟੀ ਹੋਊ।
ਆਹ ਵੀ ਕੋਈ ਖਰਾਬ ਨਹੀਂ ਹੈਗਾ, ਉੱਦਾਂ ਹੀ ਟਾਂਕੇ ਜੇ ਦੂਰ ਨੇ।